ਵਿਚਾਰ ਆਮ ਪਾਰਟੀ ਦਾ ਅਸੀਂ ਬਦਲਾਅ ਵੇਖਣਾ, ਸਾਨੂੰ ਸਾਰਾ ਪਬਲਿਕ ਨੂੰ ਸੁੱਖ ਸਹੂਲਤਾਂ ਚਾਹੀਦੀਆਂ ਨੇ ਜੀ। ਅੱਜ ਛੇ ਮਹੀਨੇ ਹੋ ਗਏ ਨੇ ਨਾ ਟਿਊਬਵੈੱਲ।
ਟਿਊਬਵੈੱਲ ਕਰ ਗਏ ਨੇ ਠੀਕ ਹੈ, ਲੇਕਿਨ ਮੋਟਰ ਨਹੀਂ ਲਾ ਰਹੇ, ਪਾਣੀ ਨਹੀਂ, ਬਹੁਤ ਦਿਨਾਂ ਤੋਂ ਨਹੀਂ ਆ ਰਿਹਾ, ਬੱਚੇ ਪਿਆਸੇ ਮਰ ਰਹੇ ਨੇ।
ਤੂੰ ਵੀਰ ਜੀ, ਹੱਥ ਜੋੜ ਕੇ ਬੇਨਤੀ ਹੈ ਗੋਗੀ ਭੈਣ ਵੱਲੋਂ ਤੇ ਤੈਨੂੰ ਮਨਜੀਤ ਨਗਰ ਮਹੱਲੇ ਵੱਲੋਂ, ਤੇ ਵੀਰ ਮੇਰਿਆ, ਤੈਨੂੰ ਮੈਂ ਰਾਤ ਦਿਨ ਵੋਟਾਂ ਦਵਾਈਆਂ ਨੇ। ਹੁਣ ਅੱਜ ਛੇ ਮਹੀਨੇ ਹੋ ਗਏ ਨੇ ਨਹਾਣ ਧੋਣ ਤੋਂ ਬਗੈਰ ਬੈਠੇ ਹੋਏ ਆ। ਛੇ ਮਹੀਨੇ ਹੋ ਗਏ ਨੇ ਜੀ, ਪਾਣੀ ਭਰ ਦੋ। ਜੇ ਇੱਕ ਪਬਲਿਕ ਕਹਿ ਰਿਹਾ ਗਲੀ 'ਚ ਮਨਜੀਤ ਨਗਰ 'ਚ ਪਾਣੀ ਆਂਦਾ ਤਾਂ ਮੈਂ ਦੇਣਦਾਰ ਹੋਵਾਂ।
ਆਂਦਾ ਪਾਣੀ ਵੀ ਨਾ ਗੰਦਾ ਆਂਦਾ ਹੈਗਾ। ਹੁਣ ਦੇਖੋ, ਫਿਲਟਰ ਪਾਣੀ ਕੋਈ ਕਿੰਨਾ ਕੁ ਲਿਆ ਕੇ ਪੀਵੀ ਜਾਏਗਾ ਮੁੱਲ ਦਾ? ਜਿਹਦੇ ਘਰੇ ਰੋਟੀ ਨਹੀਂ ਪੱਕੇਗੀ, ਉਹ ਮੁੱਲ ਦਾ ਪਾਣੀ ਪੀ ਲੇਗਾ? ਬੱਚੇ ਸਾਡੇ ਬਿਮਾਰ ਹੈ, ਬੰਦਾ ਸਾਡਾ ਸਿਰ ਤੇ ਨਹੀਂ, ਕਿੱਥੋਂ ਮਾਰ ਪਾਣੀ ਅਸੀਂ ਮੁੱਲ ਲਿਆ ਕੇ ਨਾ ਪੀਵਾਂਗੇ?
ਲੋਕੀ ਪਰੇਸ਼ਾਨ ਕਿਉਂ ਨੇ?
ਪਰੇਸ਼ਾਨ ਦੋ ਥੋੜੇ ਘਰਾਂ 'ਚ ਪਾਣੀ ਨਹੀਂ ਆ ਰਿਹਾ, ਮੋਟਰ ਨਵੀਂ ਖਾ ਕੇ ਤਾਂ ਨਹੀਂ ਆ ਰਿਹਾ ਪਾਣੀ, ਨਵਾਂ ਬੋਰ ਕੀਤਾ ਤਾਂ ਨਹੀਂ ਪਾਣੀ ਆ ਰਿਹਾ।
ਚੁੱਕ ਚੁੱਕ ਕੇ ਲੋਕਾਂ ਦੇ ਘਰਾਂ ਤੇ ਗੁਰਦੁਆਰਿਆਂ 'ਚ ਪਾਣੀ ਭਰ ਭਰ ਕੇ ਲਿਆਂਦੇ ਆ। ਕਿਰਾਏਦਾਰ ਰੱਖੇ ਹੋਏ ਨੇ, ਉਹਨਾਂ ਨੂੰ ਨਹੀਂ ਪਾਣੀ ਅਗਲੇ ਦਿੰਦੇ। ਜਿਨ੍ਹਾਂ ਦੇ ਮੋਟਰਾਂ ਲੱਗੀਆਂ ਹੋਈਆਂ, ਉਹ ਵਿਚਾਰੇ ਗੁਰਦੁਆਰਿਆਂ 'ਚ ਪਾਣੀ ਲਿਆ ਲਿਆ ਪੀਂਦੇ ਨੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਅਸੀਂ Ludhiana ਦੇ ਮਨਜੀਤ ਨਗਰ ਵਿੱਚ ਖੜੇ ਹਾਂ, ਜਿੱਥੇ ਲੋਕ ਪਰੇਸ਼ਾਨ ਨੇ ਪਾਣੀ ਨੂੰ ਲੈ ਕੇ, ਪਾਣੀ ਨਹੀਂ ਆ ਰਿਹਾ। ਕੀ ਕਾਰਨ ਹੈ, ਪੂਰੀ ਜਾਣਕਾਰੀ ਲੈ ਲੈਂਦੇ ਹਾਂ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਬਲਵਿੰਦਰ ਕੌਰ ਗੋਗੀ ਭੂਆ।
ਤੇ ਤੁਸੀਂ ਅੱਜ ਇੱਥੇ ਇਕੱਠ ਕੀਤਾ ਆ, ਕਿਉਂ ਕੀਤਾ ਆ, ਕੀ ਸਮੱਸਿਆ ਹੈਗੀ ਤੁਹਾਨੂੰ?
ਸਮੱਸਿਆ ਸਾਰੀ ਪਬਲਿਕ ਜੀ ਮੇਰੇ ਨੂੰ ਕੋ ਅਸੀਂ ਕੁਲਵੰਤ ਸਿੰਘ ਸਿੱਧੂ ਵੀਰ ਜੀ ਆਮ ਪਾਰਟੀ ਜਿਤਾਏ, ਅਸੀਂ ਆਪਣਾ ਸੁੱਖ ਲਈ ਜਿਤਾਉਂਦੇ ਹਾਂ। ਵਿਚਾਰ ਆਮ ਪਾਰਟੀ ਦਾ ਅਸੀਂ ਬਦਲਾਅ ਵੇਖਣਾ, ਸਾਨੂੰ ਸਾਰਾ ਪਬਲਿਕ ਨੂੰ ਸੁੱਖ ਸਹੂਲਤਾਂ ਚਾਹੀਦੀਆਂ ਨੇ ਜੀ। ਅੱਜ ਛੇ ਮਹੀਨੇ ਹੋ ਗਏ ਨੇ ਨਾ ਟਿਊਬਵੈੱਲ ਨਾ ਲੈ- ਪਹਿਲਾਂ ਪਾਣੀ ਲਾਈਟ ਗਈ, ਪਬਲਿਕ ਇਕੱਠੀ ਕਰਕੇ ਲਾਈਟ ਮੰਗਾਈ। ਹੁਣ ਅੱਜ ਛੇ ਮਹੀਨੇ ਹੋ ਗਏ ਨੇ ਨਹਾਣ ਧੋਣ ਤੋਂ ਬਗੈਰ ਬੈਠੇ ਹੋਏ ਆ, ਕੋਈ ਪਾਠ ਨਹੀਂ, ਕੋਈ ਪੂਜਾ ਨਹੀਂ। ਛੇ ਮਹੀਨੇ ਹੋ ਗਏ ਨੇ ਜੀ, ਪਾਣੀ ਭਰ ਦੋ। ਜੇ ਇੱਕ ਪਬਲਿਕ ਕਹਿ ਰਿਹਾ ਗਲੀ 'ਚ ਮਨਜੀਤ ਨਗਰ 'ਚ ਪਾਣੀ ਆਂਦਾ ਤਾਂ ਮੈਂ ਦੇਣਦਾਰ ਹੋਵਾਂਗੇ ਜੀ।
ਕਹਿੰਦੇ ਕੰਮ ਚੱਲ ਰਿਹਾ ਹੈਗਾ ਟਿਊਬਵੈੱਲ ਦਾ।
ਜੀ ਛੇ ਮਹੀਨੇ ਕੰਮ ਉੱਦਾਂ ਚੱਲਦਾ ਕੰਮ ਛੇ ਮਹੀਨੇ ਤੋਂ
ਕਾਰਨ ਕੀ ਹੈ? ਕਾਰਨ ਕਿਉਂ ਕਿਉਂ ਨਹੀਂ ਆ ਰਿਹਾ ਪਾਣੀ? ਕਿਉਂ
ਕੰਮ ਪਾਣੀ ਮੋਟਰ ਨਹੀਂ ਲਵਾ ਰਹੇ ਜੀ ਨਵੀਂ। ਕੋਈ ਕਹਿੰਦੇ ਅੱਜ ਕੰਮ ਕਰੇਗਾ, ਕਦੀ ਕਰੇਗਾ ਦੋ ਕੰਮ ਕਰੇਗਾ, ਕਦੀ ਕਹਿੰਦੇ ਚਾਰ ਦਿਨਾਂ ਚ ਆਵਾਂਗੇ। ਅੱਜ ਛੇ ਮਹੀਨੇ ਹੋ ਗਏ ਨੇ ਜੀ।
ਕਾਰਨ ਕੀ ਹੈ ਵੀ ਇਹ ਕਿਉਂ ਨਹੀਂ ਇਹ ਕੰਮ ਹੋ ਰਿਹਾ? ਇਹ
ਕਾਰਨ ਇਹ ਹੈ ਕਿ ਟਿਊਬਵੈੱਲ ਕਰ ਗਏ ਨੇ ਠੀਕ ਹੈ, ਲੇਕਿਨ ਮੋਟਰ ਨਹੀਂ ਲਾ ਰਹੇ, ਪਾਣੀ ਨਹੀਂ, ਬਹੁਤ ਦਿਨਾਂ ਤੋਂ ਨਹੀਂ ਆ ਰਿਹਾ, ਬੱਚੇ ਪਿਆਸੇ ਮਰ ਰਹੇ ਨੇ। ਬਾਹਰੋਂ ਫਿਲਟਰ ਲਿਆ ਲਿਆ ਕੇ ਅਸੀਂ ਪੀ ਰਹੇ ਹਾਂ ਪਾਣੀ। ਨਹਾਣਾ ਧੋਣਾ ਵੀ, ਗਰਮੀ ਵੀ ਆ ਗਈ, ਸਭ ਕੁਝ ਕਰਨਾ। ਪਹਿਲੇ ਇਹ ਦੱਸੋ ਪਾਣੀ ਅਸੀਂ ਕਿੱਥੋਂ ਲਈਏ? ਜਿਨ੍ਹਾਂ ਦੇ ਘਰਾਂ 'ਚ ਪਾਣੀ ਹੈ ਉਹ ਭਰਨ ਨਹੀਂ ਦਿੰਦੇ, ਅਗਲੇ ਗਾਲਾਂ ਕੱਢ ਕੇ ਭਜਾ ਦਿੰਦੇ ਆ, ਨਹੀਂ ਲੈਣ ਦਿੰਦੇ, ਇੱਕ ਬਾਲਟੀ ਤੱਕ ਨਹੀਂ ਲੈਣ ਦਿੰਦੇ। ਅਸੀਂ ਕਿੱਥੇ ਜਾਈਏ ਗਰੀਬ ਬੰਦੇ?
ਕੌਣ ਐਮਐਲਏ ਕੌਣ ਹੈਗਾ ਤੁਹਾਡੇ ਇੱਥੇ?
ਮੇਰਾ ਭਰਾ ਕੁਲਵੰਤ ਸਿੰਘ ਸਿੱਧੂ ਵੀਰ ਜੀ। ਸਿੱਧੂ ਵੀਰ ਜੀ, ਹੱਥ ਜੋੜ ਕੇ ਬੇਨਤੀ ਹੈ ਗੋਗੀ ਭੈਣ ਵੱਲੋਂ ਤੇ ਤੈਨੂੰ ਮਨਜੀਤ ਨਗਰ ਮਹੱਲੇ ਵੱਲੋਂ, ਤੇ ਵੀਰ ਮੇਰਿਆ ਤੈਨੂੰ ਮੈਂ ਰਾਤ ਦਿਨ ਵੋਟਾਂ ਦਵਾਈਆਂ ਨੇ ਤੇ ਮ- ਇਹ ਵਾਹਿਗੁਰੂ ਬਾਬਾ ਦੀਪ ਸਿੰਘ ਜਾਣਦਾ ਹੈ, ਤੈਨੂੰ ਵੋਟਾਂ ਦਿਲੋਂ ਪਵਾਈਆਂ ਨੇ, ਪਰ ਸਾਡੇ ਮਨਜੀਤ ਨਗਰ ਦਾ ਵੀਰ ਜੀ ਤੁਸੀਂ ਮਸਲਾ ਹੱਲ ਨਹੀਂ ਕੀਤਾ, ਨਾ ਪਾਣੀ ਨਾ ਲਾਈਟ। ਲਾਈਟ ਲਵਾਈ ਰੋ ਧੋ ਕੇ ਤੇ ਹੁਣ ਪਾਣੀ ਦਾ ਅੱਜ ਚਾਰ ਮਹੀਨੇ ਹੋ ਗਏ ਨੇ। ਤੁਸੀਂ ਤਾਂ ਜੋਤ ਲਾ ਲੈਣਾ ਸੀ, ਤਾਂ ਬਿਨ ਜੋਤ ਤੋਂ ਬੈਠੇ ਹੋਏ ਆ।
ਤੁਸੀਂ ਮਿਲੇ ਹੋ ਉਹਨਾਂ ਨੂੰ, ਕੁਲਵੰਤ ਸਿੰਘ ਸਿੱਧੂ ਨੂੰ ਮਿਲੇ ਹੋ?
ਵੀਰ ਜੀ, ਅਸੀਂ ਬੜੀ ਵਾਰੀ ਜਾ ਚੁੱਕੇ ਕੁਲਵੰਤ ਸਿੰਘ ਸਿੱਧੂ ਵਾਰ, ਅੱਜ ਟੂਬਾ ਲੱਗ ਜਾਏਗਾ ਜੀ, ਅੱਜ ਕੰਮ ਹੋ ਗਿਆ। ਕਦੀ ਕਹਿ ਕੇ ਪੈਪਾ ਮੰਗਾਉਂਦੇ ਹਾਂ, ਕਦੀ ਕਹਿ ਕੇ ਕੋਈ ਸਮਾਨ ਮੰਗਾਉਂਦੇ ਹਾਂ, ਕਦੀ ਕਹਿ ਕੇ ਇੱਟਾਂ ਮੰਗਾਉਂਦੇ ਹਾਂ, ਕਦੀ ਕਹਿ ਕੇ ਬਜਰੀ ਮੰਗਾਉਂਦੇ ਹਾਂ, ਕਹਿ ਕਹਿ ਕੇ ਕੇ ਕੰਮ ਕਰਕੇ ਹਜੇ ਤੱਕ ਮੋਟਰ ਵੀ ਨਹੀਂ ਆਈ।
ਰੋਜ਼ ਕਹਿ ਦਿੰਦੇ ਆ।
ਉਹ ਕਹਿੰਦੇ ਜੀ ਸਾਨੂੰ ਇਹ ਮਨਜੀਤ ਨਗਰ ਚ ਵੋਟਾਂ ਨਹੀਂ ਪਈਆਂ ਜੀ ਕੌਂਸਲਰ ਦੀਆਂ, ਤੁਹਾਡਾ ਕੰਮ ਤਾਂ ਕਹਿੰਦੇ ਪਬਲਿਕ ਕਹਿੰਦੇ ਤਾਂ ਜੀ ਤੁਹਾਡਾ ਕੰਮ ਰੋਕਤਾ ਜੀ।
ਤਾਂ ਕਰਕੇ ਕੰਮ ਨਹੀਂ ਕਰਾਉਣਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਕੁਝ ਨਹੀਂ, ਮੈਂ ਕਿਹਾ ਇੱਕ ਮੋਟਰ ਲਾਉਣ ਨੂੰ ਛੇ ਮਹੀਨੇ ਲੱਗਦੇ, ਦੱਸੋ ਜੀ। ਹੁਣ ਆਹ ਕੰਮ ਸਾਰਾ ਹੋਇਆ ਇਹਨੂੰ ਤੇ ਤਿੰਨ ਮਹੀਨੇ ਘੱਟੋ ਘੱਟ ਇਹਨਾਂ ਨੂੰ ਕਨੈਕਸ਼ਨ ਕੀਤੇ ਨੂੰ ਹੋ ਗਏ, ਤਾਂ ਵੀ ਮੋਟਰ ਨਹੀਂ ਲਾ ਕੇ ਗਏ ਹਲੇ ਤੱਕ।
ਹੁਣ ਇਧਰਲੇ ਪਾਸੇ ਕਹਿ ਰਹੇ ਵੀ ਕੰਮ ਲਗਾਤਾਰ ਚੱਲ ਰਿਹਾ ਹੈ ਤੇ ਅ, ਇਹ ਦੋ ਚਾਰ ਦਿਨਾਂ ਦੇ ਵਿੱਚ ਠੀਕ ਹੋ ਜਾਏਗਾ, ਤੇ ਕੀ?
ਭਾਜੀ, ਉਧਰ ਛੋਟੀ ਮੋਟਰ ਹੈ, ਛੋਟੀ ਮੋਟਰ ਪਾਣੀ ਨਹੀਂ ਚੁੱਕਦੀ।
ਉਹ ਭਾਈ, ਉਹ ਪੁਰਾਣੇ ਕਨੈਕਸ਼ਨ ਨੂੰ ਪੜਦੇ ਪਏ ਆ, ਪੁਰਾਣਾ ਕਨੈਕਸ਼ਨ ਕਰਦੇ ਪਏ।
ਉਹ ਪੁਰਾਣਾ ਕਨੈਕਸ਼ਨ ਨੀਚੇ ਚਲੇ ਗਿਆ ਪਾਣੀ। ਦੱਸੋ, ਅਸੀਂ ਤਕਲੀਫਾਂ ਵਿੱਚ ਆ, ਜਿਨ੍ਹਾਂ ਦੇ ਘਰ ਆਂਦਾ ਉਹਨਾਂ ਨੂੰ ਤਾਂ ਕੋਈ ਤਕਲੀਫ ਨਹੀਂ ਹੈ, ਉਹ ਤਾਂ ਆਰਾਮ ਨਾਲ ਬੈਠੇ ਹੋਏ ਨੇ।
ਆਹ ਦੇਖੋ ਭਾਜੀ ਇੱਥੇ ਆ
ਹੁਣ ਸਾਡੇ ਵਰਗਿਆਂ ਨੂੰ ਤਕਲੀਫ ਹੈ, ਪਾਣੀ ਦੀ ਦਿੱਕਤ ਹੈ। ਅਸੀਂ ਬੁਢਾਪੇ 'ਚ ਕਿੱਥੇ ਲੋਕਾਂ ਦੇ ਘਰਾਂ 'ਚ ਪਾਣੀ ਢੂੰਡ ਅਹ ਲੱਭਣ ਜਾਵਾਂਗੇ?
ਫਿਲਟਰ ਪਾਣੀ ਪੀ ਪੀ
ਬਹੁਤ ਬਹੁਤ ਧੰਨਵਾਦ।
ਫਿਲਟਰ ਪਾਣੀ ਪੀ ਫਿਲਟਰ ਪਾਣੀ ਪੀ ਪੀ ਕੇ ਅਸੀਂ ਗੁਜ਼ਾਰਾ ਕਰ ਰਹੇ ਹਾਂ।
ਆਹ ਟੁੱਟ ਗਿਆ ਸੀਗਾ ਤਾਂ ਕਰਕੇ ਤੇ ਇੱਧਰ ਕੰਮ ਤਾਂ ਚੱਲਦਾ ਪਿਆ। ਇੱਥੋਂ ਪੈਪ ਫਟ ਗਿਆ ਸੀ, ਇੱਥੇ ਪੈਪ ਟੁੱਟ ਗਿਆ ਸੀ ਪੁਰਾਣਾ, ਇਹ ਪੁਰਾਣਾ ਪੈਪ ਟੁੱਟ ਗਿਆ ਸੀ ਇੱਥੇ, ਤਾਂ ਕੰਮ ਚੱਲਦਾ ਪਿਆ। ਹਾਂ, ਸਾਰਾ ਵਿੱਚ ਕੂੜਾ ਆਂਦਾ।
ਗੰਦਾ ਆਂਦਾ ਪਾਣੀ ਵੀ ਨਾ ਗੰਦਾ ਆਂਦਾ ਹੈਗਾ। ਹੁਣ ਦੇਖੋ, ਫਿਲਟਰ ਪਾਣੀ ਕੋਈ ਕਿੰਨਾ ਕੁ ਲਿਆ ਕੇ ਪੀਵੀ ਜਾਗਾ ਮੁੱਲ ਦਾ? ਜਿਹਦੇ ਘਰੇ ਰੋਟੀ ਨਹੀਂ ਪੱਕੇਗੀ, ਉਹ ਮੁੱਲ ਦਾ ਪਾਣੀ ਪੀ ਲੇਗਾ? ਬੱਚੇ ਸਾਡੇ ਬਿਮਾਰ ਹੈ, ਬੰਦਾ ਸਾਡਾ ਸਿਰ ਤੇ ਨਹੀਂ, ਕਿੱਥੋਂ ਮਾਣ ਪਾਣੀ ਅਸੀਂ ਮੁੱਲ ਲਿਆ ਕੇ ਨਾ ਪੀਾਂਗੇ? ਪੀ ਲਾਂਗੇ ਇੰਨਾ ਪਾਣੀ ਮੁੱਲ?
ਕਹਿ ਤਾਂ ਇਹ ਪ- ਪਾਣੀ ਵੀਰੇ ਨਹੀਂ ਆਂਦਾ ਪਾਣੀ ਤਾਂ ਸਾਰੇ ਅਸੀਂ ਤਾਂ ਸਾਹਮਣੇ ਭਰਦੇ ਹਾਂ, ਬਿਨਾਂ ਸ਼ੱਕ ਪੁੱਛ ਲਓ, ਉਹ ਸਾਹਮਣੇ ਵੀ ਗਵਾਹੀ ਦੇਣਗੇ, ਉਹ ਇੱਥੋਂ ਪਾਣੀ ਭਰਨ ਆਉਂਦੇ ਨੇ।
ਅਸੀਂ ਤਾਂ ਬਸ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਮੋਟਰ ਜਲਦੀ ਲੱਗ ਜਾਏ ਤਾਂ ਜਲਦੀ ਤੋਂ ਜਲਦੀ ਸਾਨੂੰ ਪਾਣੀ ਮਿਲੇ।
ਸੋ ਲੋਕ ਬੜੇ ਪਰੇਸ਼ਾਨ ਨਜ਼ਰ ਆ ਰਹੇ ਨੇ ਕਿਉਂਕਿ ਪਾਣੀ ਵੀ ਨਹੀਂ ਆ ਰਿਹਾ ਇੱਥੇ ਤੇ ਅ, ਸੀਵਰੇਜ ਦੀ ਵੀ ਸਮੱਸਿਆ ਆ ਰਹੀ ਹੈ, ਤੇ ਹੋਰ ਵੀ ਸਾਡੇ ਨਾਲ ਇੱਥੇ ਲੋਕ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੰਮ ਹੋ ਰਿਹਾ ਜਾਂ ਨਹੀਂ ਹੋ ਰਿਹਾ? ਅ, ਤੁਸੀਂ ਆਮ ਆਦਮੀ ਪਾ- ਪਾਰਟੀ ਦੇ ਨੁਮਾਇੰਦੇ ਹੋ ਤੇ ਫਿਰ ਅ, ਕੰਮ ਹੋ ਰਿਹਾ ਇੱਥੇ?
ਨਹੀਂ ਜੀ, ਕਿਸੇ ਪਾਰਟੀ
ਕੰਮ ਤਾਂ ਭਾਜੀ ਉਹਨਾਂ ਨੇ ਕਰਾਇਆ ਹੀ ਆ ਸਿੱਧੂ ਸਾਹਿਬ ਨੇ।
ਕੰਮ ਹੁੰਦਾ ਪਿਆ ਜੀ।
ਨਹੀਂ, ਇੱਕ ਮੋਟਰ ਲਾਉਣ ਨੂੰ ਕਹਿੰਦੇ ਛੇ ਮਹੀਨੇ ਲੱਗ ਗਏ।
ਭਾਜੀ ਛੇ ਮਹੀਨੇ ਦਾ ਕੁਛ ਵੀ ਨਹੀਂ ਲੱਗਿਆ ਜੀ।
ਕੋਈ ਛੇ ਮਹੀਨੇ ਲੱਗੇ, ਦ- ਸਿਰਫ ਦਸ ਦਿਨ ਹੋਏ ਜੀ ਕੰਮ ਕ- ਚੱਲਦਾ ਪਿਆ ਜੀ। ਪੁਰਾਣੀ ਮੋਟਰ ਸੀ, ਉਹ ਪਾਣੀ ਚੁੱਕਦੀ ਨਹੀਂ ਵੀ ਸੀ। ਉਹਨਾਂ ਨਵਾਂ ਬੋਰ ਕੀਤਾ, ਨਵੇਂ ਬੋਰ ਨੂੰ ਟਾਈਮ ਲੱਗਦਾ ਹੀ ਲੱਗਦਾ ਜੀ, ਨਵੇਂ ਬੋਰ ਨੂੰ ਟਾਈਮ ਲੱਗ ਉਹਨੇ ਸਾਰਾ ਲੈਂਟਰ ਲੂੰਟਰ ਪਾਤਾ, ਲੈਂਟਰ ਖੁੱਲੇਗਾ ਕੱਲ੍ਹ, ਉਹਨੇ ਮੋਟਰ ਖਾਣੀ ਹੈ, ਪਰਸੋਂ ਪਾਣੀ ਆਣਾ, ਕੱਲ੍ਹ ਤੱਕ ਪਾਣੀ ਆਣਾ।
ਜੇ ਜੇ ਕਹਿੰਦੇ ਸਿੱਧੂ ਸਾਹਿਬ।
ਇਹ ਕੰਮ ਰੁਕਿਆ ਹੋਇਆ, ਆਪਾਂ ਬਹੁਤ ਚੰਗੇ ਲੱਗਣੇ ਆ। ਸਹੀ ਕੰਮ ਚੱਲਦਾ ਪਿਆ ਜੀ।
ਲੋਕੀ ਪਰੇਸ਼ਾਨ ਕਿਉਂ ਨੇ?
ਪਰੇਸ਼ਾਨ ਦੋ ਥੋੜੇ ਘਰਾਂ 'ਚ ਪਾਣੀ ਨਹੀਂ ਆ ਰਿਹਾ, ਮੋਟਰ ਨਵੀਂ ਖਾ ਕੇ ਤਾਂ ਨਹੀਂ ਆ ਰਿਹਾ ਪਾਣੀ, ਨਵਾਂ ਬੋਰ ਕੀਤਾ ਤਾਂ ਨਹੀਂ ਪਾਣੀ ਆ ਰਿਹਾ, ਬਾਕੀ ਸਹੀ ਚੱਲਦਾ ਪਿਆ ਸੀ। ਇਹ ਪੁਰਾਣਾ
ਕੰਮ ਕਰਾਇਆ ਤਾਂ ਤਾਂ ਹੀ ਬੋਰ ਲੱਗਾ ਉੱਥੇ।
ਲੋਕੀ ਕਹਿੰਦੇ ਆ ਵੀ ਸਿੱਧੂ ਸਾਹਿਬ ਦਾ ਕਹਿਣਾ ਆ ਵੀ ਅਹ, ਸਾਨੂੰ ਇਸ ਏਰੀਆ 'ਚੋਂ ਵੋਟਾਂ ਨਹੀਂ ਪਈਆਂ, ਇਸ ਕਰਕੇ ਕੰਮ ਨਹੀਂ ਹੋਣਾ।
ਨਹੀਂ ਜੀ, ਇਹ ਝੂਠ ਹੈ ਜੀ ਸਭ। ਸ- ਸ- ਇਹ ਗੱਲ ਕਹਿਣੀ ਸਾ ਸਿੱਧੂ ਸਾਹਿਬ ਸਿੱਧੂ ਸਾਹਿਬ ਸਾਡੇ ਨਾਲ ਖੜੇ, ਇਹ ਸਾਰਾ ਪੈਸਾ ਸਿੱਧੂ ਸਾਹਿਬ ਹੀ ਲਾ ਰਹੇ ਨੇ ਜੀ। ਇਹ ਸਿੱਧੂ ਸਾਹਿਬ ਹੀ ਕੰਮ ਕਰ ਰਹੇ ਸਾਰਾ ਪੈਸਾ।
ਕਰ ਰਹੇ ਭਾਜੀ ਕੰਮ।
ਇਹ ਉਹੀ ਪੈਸਾ ਲਾ ਰਹੇ।
ਆਪਾਂ ਕੰਮ ਨਹੀਂ ਕਰ ਰਹੇ ਕੰਮ।
ਜਿਹੜੇ ਜਦੋਂ ਵੀ ਜਾਂਦੇ ਨਾਲ ਸਾਡੇ ਨਾਲ ਖੜਦੇ ਨੇ।
ਕੰਮ ਉਹਨਾਂ ਨੇ
ਕੰਮ ਸਾਰਾ ਹੋ ਰਿਹਾ ਭਾਜੀ ਇੱਥੇ। ਬੋਰ ਪੁਰਾਣਾ ਸੀਗਾ, ਕਾਫੀ ਟਾਈਮ ਪੁਰਾਣਾ ਬੋਰ ਆ ਭਾਜੀ ਉਹ, ਤੇ ਉਹਦੇ ਨੀਚੇ ਪੱਥਰ ਅੜ ਗਿਆ ਹੋਇਆ ਤੇ ਹੁਣ ਨਵਾਂ ਬੋਰ ਇਸ ਲਈ ਉਹਨਾਂ ਨੇ ਖਦਵਾ ਕੇ ਦਿੱਤਾ। ਹੁਣ ਭਾਜੀ ਜੀ ਕੰਮ ਹੋਣ ਨੂੰ ਟਾਈਮ ਲੱਗਦਾ। ਜੇ ਆਪਾਂ ਕਹੀਏ ਮਹੀਨੇ 'ਚ ਸਾਨੂੰ ਪੰਦਰਾਂ ਦਿਨ 'ਚ, ਜੇ ਆਪਾਂ ਕਹੀਏ ਮਹੀਨੇ ਪੰਦਰਾਂ ਦਿਨ ਦੇ ਵਿੱਚ ਸਾਨੂੰ ਬੋਰ ਮਿਲ ਜੇ, ਇਦਾਂ ਨਹੀਂ ਮਿਲਦਾ ਭਾਜੀ। ਠੀਕ ਹੈ ਜੀ। ਸਾਰੇ ਪਾਸੇ ਹੁਣ ਐਮਐਲਏ ਇੱਕ ਹੁੰਦਾ, ਐਡਾ Ludhiana ਭਾਜੀ, ਉਹਨੇ ਹਰ ਜਗ੍ਹਾ ਤੇ ਦੇਖਣਾ, ਕੱਲਾ ਮਨਜੀਤ ਨਗਰ ਨਹੀਂ ਉਹਨੇ ਦੇਖਣਾ।
ਭਾਜੀ, ਪਾਣੀ ਦਾ ਕੋਈ ਹੱਲ ਵੀ ਕੀਤਾ ਜਾ ਸਕਦਾ, ਜਿੱਦਾਂ ਹੁਣ ਇੱਥੇ ਅ, ਚਲੋ ਆਪਣਾ ਸਮਰਸੀਬਲ ਲੱਗ ਰਿਹਾ, ਸਮਾਂ ਲੱਗਦਾ ਆ, ਸਾਰਿਆਂ ਨੂੰ ਪਤਾ ਆ, ਪਰ ਇਹਨਾਂ ਦੇ ਅ, ਜਿਹੜੀ ਪਬਲਿਕ ਹੈਗੀ ਉਹਨਾਂ ਨੂੰ ਪੀਣ ਵਾਸਤੇ ਪਾਣੀ ਦਾ ਇੰਤਜ਼ਾਮ ਵੀ ਕੀਤਾ ਜਾਣਾ ਚਾਹੀਦਾ ਆ।
ਭਾਜੀ ਪਾਣੀ ਆਉਂਦਾ, ਇਹ ਨਹੀਂ ਜਮਾ ਨਹੀਂ ਹੁੰਦਾ, ਪਾਣੀ ਆਉਂਦਾ, ਘੱਟ ਆਉਂਦਾ ਹਰ ਕਿਸੇ।
ਕਹਿੰਦੇ ਗੰਦਾ ਹੁੰਦਾ ਪਾਣੀ।
ਭਾਜੀ ਉਹ ਉਹੀ
ਗੰਦੇ ਦੀ ਪੁਰਾਣੇ ਪੈਪ ਪਏ ਸਨ, ਉਹ ਲੀਕ ਹੋਏ ਸਨ, ਉਹਨੇ ਸਾਰੇ ਚੇਂਜ ਕੀਤੇ ਨੇ ਜੀ।
ਸਿੱਧੂ ਸਾਹਿਬ ਨੇ ਚੇਂਜ ਕਰਾਤੇ, ਨਵਾਂ ਨਵੇਂ ਪਾਈਪਾਂ ਦੇ ਵਿੱਚ ਕਨੈਕਸ਼ਨ ਦਿੱਤਾ।
ਨਵੇਂ ਪੈਪ ਪਏ ਨੇ। ਸਾਨੂੰ ਪਤਾ ਗੰਦਾ ਪਾਣੀ ਆਉਂਦਾ ਸੀ, ਹੁਣ ਨਵੇਂ ਪਾਏ ਸਾਰੇ ਪੈਪ।
ਨਵੇਂ ਦਾ ਸਾਰਾ ਸਿਲਸਿਲਾ ਸਹੀ ਬਿਲਕੁਲ ਹੋ ਗਿਆ ਜੀ।
ਦੋ ਦਿਨ ਲੇਟ ਜ਼ਰੂਰ ਹੋਇਆ ਭਾਜੀ ਕੰਮ।
ਕਿ ਦੋ ਚਾਰ ਦਿਨ ਰੁਕ ਜਾਓ, ਨਵੀਂ ਮਸ਼ੀਨ ਅਸੀਂ ਪਾਉਣੀ ਹੈਗੀ ਏ, ਉਸ ਤੋਂ ਬਾਅਦ ਨਵਾਂ ਟੂਬਲ ਚਾਲੂ ਹੈ ਜੀ।
ਨਵਾਂ ਬੋਰ ਹੋਇਆ ਜੀ।
ਬਾਕੀ ਕੋਈ ਇਹੋ ਜਿਹੀ ਗੱਲ ਨਹੀਂ। ਇਹ ਕੋਲ ਖਲੋ ਕੇ ਅਸੀਂ ਜਿਹੜੇ ਪਾਈਪ ਟੁੱਟੇ ਸਨ, ਅਸੀਂ ਕੋਲ ਖਲੋ ਕੇ ਹੱਥ ਜੋੜ ਕੇ ਵਧੀਆ ਕੰਮ ਕਰਵਾਇਆ, ਵਧੀਆ ਕਰਕੇ ਗਏ ਨੇ ਉਹ।
ਤੁਹਾਡਾ ਕੀ ਨਾਮ ਹੈ ਸਰ?
ਬਲਦੇਵ ਸਿੰਘ।
ਤੁਸੀਂ ਅ, ਮ, ਇਸ ਏਰੀਏ 'ਚ ਹੀ ਰਹਿੰਦੇ ਹੋ?
ਜੀ ਹਾਂ, ਗਲੀ ਨੰਬਰ ਤਿੰਨ ਚ ਰਹਿੰਦੇ ਹਾਂ ਜੀ। ਅਸੀਂ ਆਪਣੇ ਹੱਥੀਂ ਕੰਮ ਕਰਵਾਇਆ, ਜਿਹੜੇ ਪਾਈਪ ਟੁੱਟੇ ਸੀ ਸੀਵਰ ਵਾਲੇ, ਉਹ ਵੀ ਠੀਕ ਕਰਵਾਏ ਨੇ। ਇਹ ਕੋਲ ਖਲੋ।
ਨੁਮਾਇੰਦੇ ਹੋ?
ਹਾਂਜੀ।
ਨੁਮਾਇੰਦੇ ਹੋ?
ਜੀ।
ਕੀ ਨਾ ਆਪਣਾ?
ਸਾਰਿਆਂ ਨਾਲ ਸੰਬੰਧ ਹੈ ਜੀ ਸਾਡਾ, ਸਭ ਨਾਲ ਸੰਬੰਧ ਹੈ ਜੀ। ਹਾਂਜੀ।
ਸੋ ਤੁਸੀਂ ਤੁਸੀਂ ਸੁਣਿਆ ਹੈ ਵੀ ਜਿਹੜੇ ਅ, ਅ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਸੀ, ਉਹ ਕਹਿੰਦੇ ਕੰਮ ਪ੍ਰੋਪਰ ਤਰੀਕੇ ਨਾਲ ਹੋ ਰਿਹਾ, ਪਰ ਇਧਰੋਂ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ, ਉਹ ਕਹਿੰਦੇ ਵੀ ਪਾਣੀ ਨਹੀਂ ਆ ਰਿਹਾ, ਜੇ ਪਾਣੀ ਆ ਰਿਹਾ ਤੇ ਉਹ ਗੰਦਾ ਆ ਰਿਹਾ ਆ। ਤੇ ਹੁਣ ਇਧਰੋਂ ਪਬਲਿਕ ਕਹਿ ਰਹੀ ਹੈ ਵੀ ਛੇ ਮਹੀਨੇ ਹੋ ਗਏ ਪਾਣੀ ਨਹੀਂ ਆ ਰਿਹਾ, ਤੇ ਇਧਰ ਜਿਹੜੇ ਲੋਕ ਹੈ ਉਹ ਕਹਿ ਰਹੇ ਨੇ ਨੁਮਾਇੰਦੇ, ਉਹ ਕਹਿੰਦੇ ਵੀ ਦਸ ਕੁ ਦਿਨ ਤੋਂ ਇਹ ਯਾਨੀ ਕਿ ਕੰਮ ਚੱਲਦਾ ਪਿਆ ਤੇ ਦੋ ਚਾਰ ਦਿਨਾਂ ਦੇ ਵਿੱਚ ਜਿਹੜਾ ਕੰਮ ਕੰਪਲੀਟ ਹੋ ਜਾਏਗਾ। ਤੇ ਹੁਣ ਇਹ ਪ੍ਰੋਪਰ ਕੌਣ ਦੱਸ ਸਕਦਾ ਵੀ ਇਹ ਕਦੋਂ ਕੰਪਲੀਟ ਹੋਏਗਾ ਕੰਮ- ਕੰਮ?
ਕੱਲ ਸਾਰੇ ਬੰਦੇ ਉਹ ਗੱਲ ਜਿਹੜੇ ਕਰਕੇ ਗਏ ਨਾ, ਨਵਾਂ ਟਿਊਬਵੈੱਲ ਕਰਕੇ ਗਏ, ਹੌਦੀਆਂ ਬਣਾ ਕੇ ਗਏ ਨੇ। ਆਹ ਦੇਖੋ, ਸਾਰੇ ਪ੍ਰੋਪਰ ਪਾਈਪ ਪੈ ਗਏ ਨੇ। ਉਹ ਕਹਿੰਦੇ ਪੰਜ ਸੱਤ ਦਿਨ ਦੀ ਗੱਲ ਹੈ, ਉਹਦੇ ਵਿੱਚ ਨਵੀਂ ਮਸ਼ੀਨ ਤੇ ਆਵਾ ਮੋਟਰ ਪਾ ਦੇਣੀ ਹੈ ਤੇ ਬਕਸਾ ਤੇ ਇਥੋਂ ਕਨੈਕਸ਼ਨ ਲੈਣਾ ਤੇ ਤੁਹਾਡੀ ਇਹ ਨਵਾਂ ਟਿਊਬਵੈੱਲ ਚਾਲੂ ਹੈ, ਬਸ ਹੋਰ ਕੋਈ ਚੱਕਰ ਨਹੀਂ ਹੈਗਾ, ਕੋਈ ਗੱਲ ਨਹੀਂ। ਇਹ ਥੋੜਾ ਬਹੁਤਾ ਪਾਣੀ ਸਾਰਿਆਂ ਨੂੰ ਘਰ ਦੇਈ ਜਾਂਦਾ, ਟਾਈਮ ਨਾਲ ਆਉਂਦੇ ਆ, ਟਾਈਮ ਨਾਲ ਬੰਦ ਕਰਦੇ ਆ, ਟਾਈਮ ਨਾਲ ਆਉਂਦੇ ਆ, ਟਾਈਮ ਨਾਲ। ਇਹਦੇ ਵਿੱਚ ਇੱਕ ਮਸ਼ੀਨ ਡਿੱਗੀ ਸੀ, ਉਹਦੀ ਵਜ੍ਹਾ ਨਾਲ ਨਾ ਪਾਣੀ ਘਟ ਗਿਆ, ਨਹੀਂ ਤੇ ਪਾਣੀ ਪੂਰਾ ਹੁੰਦਾ ਸੀ ਇਹਦੇ ਵਿੱਚ ਵੀ, ਉਹਦੇ ਵਿੱਚ ਵੀ। ਹਾਂਜੀ।
ਤੁਹਾਨੂੰ ਪਾਣੀ ਦਾ ਕੋਈ ਟੈਂਕਰ ਵਗੈਰਾ ਮੰਗਾ ਕੇ ਦਿੱਤਾ ਕਿਸੇ ਨੇ?
ਟੈਂਕਰ ਬਾਹਰ ਦੇਖੋ, ਅਸੀਂ ਕਿਸੇ ਨੇ ਨਹੀਂ ਬੁਲਾ ਮਿਲਾ ਕੇ ਬੁਲਾ ਕੇ ਦਿੱਤਾ ਸਾਨੂੰ। ਉਹ ਟੈਂਕਰ ਅਸੀਂ ਚੱਕ ਕਰਾਂਗੇ ਕੀ? ਬੁਢਾਪੇ 'ਚ ਅਸੀਂ ਇੰਨਾ ਪਾਣੀ ਢੋ ਲਾਂਗੇ? ਤੁਸੀਂ ਗਲੀ 'ਚ ਆਓ, ਤੁਸੀਂ ਸਾਡੀ ਗਲੀ 'ਚ ਆਓ, ਗਲੀ 'ਚ ਆਓ।
ਉੱਥੇ ਵੀ ਜਾ ਕੇ ਦੇਖਦੇ ਹਾਂ, ਜਾ ਕੇ ਤੁਹਾਡੇ ਘਰ ਦੇ ਮਾਹੌਲ ਵੀ ਆਪਾਂ ਚੈੱਕ ਕਰਦੇ ਹਾਂ ਸਾਰਾ ਕੁਝ।
ਦੇਖੋ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆਏਗਾ ਉਹ ਤਾਂ ਕੋਈ ਨਹੀਂ ਬੋਲੇਗਾ ਕਿ ਵੀ ਸਾਡੇ ਜਿਹਦਾ ਨਹੀਂ ਆਏਗਾ ਉਹ ਤਾਂ ਬੋਲੇਗਾ ਹੀ।
ਹੁਣ ਇਹਨਾਂ ਨੇ ਮੋਟਰਾਂ ਲਵਾਈਆਂ, ਇਹ ਵੱਡੀਆਂ, ਥੋੜਾ ਪਾਣੀ ਆਉਂਦਾ ਖਿੱਚ ਲੈਂਦੇ ਆ।
ਅੱਛਾ, ਠੀਕ ਹੈ ਜੀ।
ਉਹ ਜਿੰਨਾ ਕੋ ਮੋਟਰਾਂ ਨਹੀਂ, ਉਹ ਵਿਚਾਰੇ ਕੀ ਕਰਨ?
ਹਾਂ, ਵਿਚਾਰੇ ਗਰੀਬ ਭਈਏ ਰਾਤ ਨੂੰ ਬਾਲਟੀਆਂ ਚੁੱਕ ਚੁੱਕ ਕੇ ਲੋਕਾਂ ਦੇ ਘਰਾਂ ਤੇ ਗੁਰਦੁਆਰਿਆਂ 'ਚ ਪਾਣੀ ਭਰ ਭਰ ਕੇ ਲਿਆਂਦੇ ਆ।
ਜਿਨ੍ਹਾਂ ਦੇ ਮੋਟਰਾਂ ਨਹੀਂ, ਉਹ ਕੀ ਕਰਨ?
ਕਿਰਾਏਦਾਰ ਰੱਖੇ ਹੋਏ ਨੇ, ਉਹਨਾਂ ਨੂੰ ਨਹੀਂ ਪਾਣੀ ਅਗਲੇ ਦਿੰਦੇ। ਜਿਨ੍ਹਾਂ ਦੇ ਮੋਟਰਾਂ ਲੱਗੀਆਂ ਹੋਈਆਂ, ਉਹ ਵਿਚਾਰੇ ਗੁਰਦੁਆਰਿਆਂ 'ਚ ਪਾਣੀ ਲਿਆ ਲਿਆ ਪੀਂਦੇ ਨੇ। ਕਿਰਾਏਦਾਰ ਵੀ ਰੱਖੋ ਤਾਂ ਫਿਰ ਅਗਲੇ ਨੂੰ ਮੋਟਰਾਂ ਵੀ ਲਵਾ ਕੇ ਦਿਓ, ਪਾਣੀ ਵੀ ਦੀ ਸਹੂਲਤ ਵੀ ਦਿਓ ਸਭ ਨੂੰ। ਅਗਲੇ ਵਿਚਾਰੇ ਰਾਤ ਨੂੰ ਗਰੀਬ ਪਤਾ ਨਹੀਂ ਕਿੰਨੇ ਕਿੰਨੇ ਵਜੇ ਕੰਮਾਂ ਤੋਂ ਆਉਂਦੇ ਆ, ਗੁਰਦੁਆਰਿਆਂ 'ਚ ਪਾਣੀ ਢੋਂਦੇ ਨੇ।
ਗਿਆਰਾਂ ਗਿਆਰਾਂ ਵਜੇ।
ਇਹ ਥੋੜੀ ਕਿ ਤੁਸੀਂ ਆਪਣੇ ਵਾਸਤੇ ਮੋਟਰਾਂ ਲਵਾਈਆਂ ਤੇ ਗਰੀਬ ਭਈਏ ਵਿਚਾਰੇ ਏਦਾਂ ਹੀ ਘੁੰਮਣਗੇ। ਚਲੋ ਸਾਰੇ ਚਲੋ।
ਇੱਧਰ ਆਓ ਭਾਜੀ ਤੁਸੀਂ ਗਲੀ 'ਚ ਹੀ ਆਓ।
ਹਾਂਜੀ ਕੈੜਾ ਸਾਹਿਬ, ਨਮਸਤੇ।
ਨਮਸਤੇ ਸਰ।
ਅ, ਸਰ ਮੈਂ ਪ੍ਰਦੀਪ ਭੰਡਾਰੀ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਹਾਂਜੀ ਭਾਜੀ।
ਅ, ਸਰ ਮੈਂ ਇੱਥੇ ਮਨਜੀਤ ਨਗਰ ਦੇ ਵਿੱਚ ਖੜਾ ਹਾਂ। ਇੱਥੇ ਲੋਕ ਪਰੇਸ਼ਾਨ ਨੇ ਪਾਣੀ ਨੂੰ ਲੈ ਕੇ ਤੇ ਸੀਵਰੇਜ ਨੂੰ ਲੈ ਕੇ, ਤੇ ਉਹ ਕਹਿੰਦੇ ਵੀ ਕਾਫੀ ਦੇਰ ਹੋ ਗਈ ਵੀ ਉਹਦਾ ਕੋਈ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ।
ਇਹ ਨਾ ਟਿਊਬਵੈੱਲ ਲੱਗਿਆ ਸੀ ਭਾਜੀ ਨਵਾਂ, ਤਾਂ ਨਾ ਪਾਣੀ ਦੀ ਲਾਈਨ ਜੋੜ ਰਹੇ ਸੀ। ਜਦੋਂ ਪਾਣੀ ਦੀ ਲਾਈਨ ਜੋੜਦੇ ਤਾਂ ਟਿਊਬਵੈੱਲ ਬੰਦ ਕਰਨੇ ਪੈਂਦੇ ਆ, ਉਹਨਾਂ ਦਾ ਪ੍ਰੈਸ਼ਰ ਜ਼ਿਆਦਾ ਹੁੰਦਾ।
ਅੱਛਾ ਜੀ।
ਫਿਰ ਉਹ ਜੁੜਦੀ ਨਹੀਂ।
ਅੱਛਾ ਜੀ।
ਉਹ ਲਾਈਨ ਜੁੜ ਗਈ ਆ, ਕੰਮ ਚੱਲਦਾ ਸੀ, ਲੋਕਾਂ ਵਾਸਤੇ ਚੱਲਦਾ ਸੀ ਭਾਜੀ।
ਅੱਛਾ ਜੀ।
ਉਹ ਲਾਈਨ ਹੋ ਗਈ ਆ, ਹੁਣ ਪਾਣੀ ਸਾਰਿਆਂ ਨੂੰ ਆ ਜਾਏਗਾ।
ਉਹ ਕਹਿੰਦੇ ਵੀ ਜਿੰਨਾ ਹੁਣ ਮੈਂ ਇੰਨੇ ਦਿਨ ਹੋ ਗਏ, ਕਹਿੰਦੇ ਵੀ ਕੋਈ ਪਾਣੀ ਦਾ ਕੋਈ ਟੈਂਕਰ ਨਹੀਂ ਆਇਆ, ਵੀ ਅਸੀਂ ਪਾਣੀ ਪੀਣ ਤੋਂ, ਨਹਾਉਣ ਤੋਂ।
ਦੋ ਦਿਨ ਟੈਂਕਰ ਭਾਜੀ ਭਾਜੀ ਦੋ ਦਿਨ ਜਦੋਂ ਹੋਏ ਆ, ਪਰਸੋਂ ਹੀ ਲਾਈਨ ਹੋਈ ਆ। ਮੇਰੀ ਹੁਣੀ ਐਸਡੀਓ ਸਾਹਿਬ ਨਾਲ ਵੀ ਗੱਲ ਹੋਈ ਆ।
ਅੱਛਾ ਜੀ।
ਹੁਣ ਵੀ ਮੈਂ ਡੀ ਜ਼ੋਨ ਚ ਇਸੇ ਸੰਬੰਧ ਚ, ਹੁਣ ਇਹਨਾਂ ਨੂੰ ਪਾਣੀ ਆ ਗਿਆ ਹੋਣਾ ਸੌ ਪਰਸੈਂਟ, ਲਾਈਨ ਜੁੜ ਗਈ ਆ। ਨਹੀਂ ਤਾਂ ਮੈਂ ਹੁਣੀ ਇੱਥੋਂ ਚੈੱਕ ਕਰ ਲੈਣਾ, ਪੰਜ ਵਜੇ ਇਹਨਾਂ ਨੂੰ ਬਿਲਕੁਲ ਦਿੱਕਤ ਨਹੀਂ ਆਊ।
ਹਾਂ, ਚਲੋ ਠੀਕ ਹੈ ਜੀ, ਤੁਸੀਂ ਚੈੱਕ ਕਰਵਾਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ Ludhiana Live ਨਾਲ ਗੱਲ ਕਰਨ ਦਾ।
ਨਹੀਂ ਨਹੀਂ, ਆ ਜਾਏਗੀ ਸਰ ਲਾਈਨ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਧੰਨਵਾਦ। ਸੋ ਤੁਸੀਂ ਅ, ਸੁਣਿਆ ਹੈ ਵੀ ਨਿਰਮਲ ਕੈੜਾ ਜਿਹੜੇ ਕਾਉਂਸਲਰ ਨੇ ਇਲਾਕੇ ਦੇ, ਉਹ ਕਹਿੰਦੇ ਨੇ ਵੀ ਸ਼ਾਮ ਪੰਜ ਵਜੇ ਤੱਕ ਦਾ ਸਾਰਾ ਹੱਲ ਹੋ ਜਾਏਗਾ, ਪਾਣੀ ਦੀ ਕਿਸੇ ਨੂੰ ਸਮੱਸਿਆ ਨਹੀਂ ਆਣ ਦਿੱਤੀ ਜਾਏਗੀ। ਪਰ ਹੁਣ ਦੇਖਣਾ ਇਹ ਹੋਵੇਗਾ ਵੀ ਜਿਹੜੇ ਲੋਕ ਪਰੇਸ਼ਾਨ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਗੰਦਾ ਪਾਣੀ ਆ ਰਿਹਾ ਹੈ, ਪੀਣ ਨੂੰ ਹੈ ਨਹੀਂ, ਨਹਾਉਣ ਨੂੰ ਹੈ ਨਹੀਂ, ਉਹਨਾਂ ਦਾ ਕੀ ਮਸਲਾ ਹੱਲ ਹੁੰਦਾ ਹੈ ਜਾਂ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.